ਬਠਿੰਡਾ ਦੀ ਭਾਗੂ ਰੋਡ ਚੌੜੀ ਕਰਨ ਨੂੰ ਲੈ ਕੇ ਮਿਣਤੀ ਦਾ ਕੰਮ ਫਿਰ ਹੋਇਆ ਸ਼ੁਰੂ। ਅੱਜ ਨਗਰ ਨਿਗਮ ਅਤੇ ਰੈਵਨਿਊ ਵਿਭਾਗ ਦੀਆਂ ਟੀਮਾਂ ਪਹੁੰਚੀਆਂ ਬਠਿੰਡਾ ਦੀ ਭਾਗੂ ਰੋਡ ਤੇ ਅਤੇ ਇਹਨਾਂ ਵੱਲੋਂ ਕੀਤੀ ਗਈ ਨਿਸ਼ਾਨਦੇਹੀ। ਦੱਸਣਾ ਬਣਦਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਭਾਗੂ ਰੋਡ ਨੂੰ ਚੌੜੀ ਕਰਨ ਦਾ ਮਾਮਲਾ ਉਲਝਿਆ ਹੋਇਆ ਹੈ। ਦੁਕਾਨਦਾਰਾਂ ਵੱਲੋਂ ਇਸ ਨੂੰ ਚੌੜੀ ਕਰਨ ਦਾ ਵਿਰੋਧ ਕੀਤਾ ਜਾ ਰਿਹਾ ਹੈ, ਲੇਕਿਨ ਕੁਝ ਲੋਕਾਂ ਵੱਲੋਂ ਇਸ ਨੂੰ ਚੌੜੀ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਲਗਾਤਾਰ ਇੱਥੇ ਆਪਣਾ ਧਰਨੇ ਪ੍ਰਦਰਸ਼ਨ ਵੀ ਹੋ ਰਹੇ ਹਨ। ਦੁਕਾਨਦਾਰਾਂ ਵੱਲੋਂ ਮੰਗ ਹੈ ਕਿ ਇਹ ਸੜਕ ਜੇ ਚੌੜੀ ਕਰਨੀ ਹੈ ਤਾਂ ਪਹਿਲਾਂ ਰਜਿੰਦਰਾ ਕਾਲਜ ਦੀ ਸਾਈਡ ਤੋਂ ਸ਼ੁਰੂ ਕੀਤੀ ਜਾਵੇ, ਕਿਉਂਕਿ ਉਸ ਪਾਸੇ ਵੱਡੇ ਲੋਕਾਂ ਦੀਆਂ ਕੋਠੀਆਂ ਹਨ ਅਤੇ ਨਾਲ ਉੱਥੇ ਇੱਕ ਵੱਡਾ ਸਕੂਲ ਹੈ। ਇਸ ਲਈ ਨਗਰ ਨਿਗਮ, ਇਹਨਾਂ ਆਪਣੇ ਦੁਕਾਨਦਾਰ ਦਾ ਕਹਿਣਾ ਹੈ ਕਿ ਉੱਧਰੋਂ ਨਹੀਂ ਛੇੜ ਰਿਹਾ, ਇਹ ਸਾਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਧਰਨੇ ਪ੍ਰਦਰਸ਼ਨ ਵੀ ਹੋ ਰਹੇ ਹਨ। ਅਤੇ ਅੱਜ ਬਠਿੰਡਾ ਨਗਰ ਨਿਗਮ ਦੀ ਟੀਮ ਫਿਰ ਦੁਬਾਰਾ ਤੋਂ ਬਠਿੰਡਾ ਦੀ ਭਾਗੂ ਰੋਡ ਤੇ ਪਹੁੰਚੀ ਅਤੇ ਇਹਨਾਂ ਵੱਲੋਂ ਇਹ ਸੜਕ ਦੀ ਇੱਕ ਨਿਸ਼ਾਨਦੇਹੀ ਕੀਤੀ ਗਈ। ਇਹਨਾਂ ਵੱਲੋਂ ਇਹਨਾਂ ਦੇ ਨਾਲ ਰੈਵਨਿਊ ਵਿਭਾਗ ਦੀ ਟੀਮ ਵੀ ਸੀ ਅਤੇ ਨਾਲ ਨਗਰ ਨਿਗਮ ਦੇ ਅਧਿਕਾਰੀ ਸਨ, ਜਿਨ੍ਹਾਂ ਵੱਲੋਂ ਇੱਥੇ ਅੱਜ ਇੱਕ ਨਿਸ਼ਾਨਦੇਹੀ ਇੱਥੇ ਆਪਾਂ ਕੀਤੀ ਗਈ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੜਕ ਨੂੰ ਚੌੜੀ ਕਰਨ ਦਾ ਮਾਮਲਾ ਜਿਹੜਾ ਉਹ ਦੁਬਾਰਾ ਤੋਂ ਸ਼ੁਰੂ ਹੋ ਜਾਵੇ। ਭਾਵੇਂ ਪਿਛਲੇ ਦਿਨ ਹੀ ਇਸ ਦੀ ਆਪਣੀ ਨਿਸ਼ਾਨਦੇਹੀ ਹੋਈ ਸੀ ਤੇ ਉਸ ਵੇਲੇ ਦੁਕਾਨਦਾਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਇੱਕ ਵਾਰੀ ਇਹ ਕੰਮ ਰੁਕ ਗਿਆ ਸੀ, ਲੇਕਿਨ ਹੁਣ ਦੁਬਾਰਾ ਤੋਂ ਫਿਰ ਇਹ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ ਤੇ ਅੱਜ ਬਠਿੰਡਾ ਦੀ ਭਾਗੂ ਰੋਡ ਤੇ ਰੈਵਨਿਊ ਵਿਭਾਗ ਦੀ ਟੀਮ ਅਤੇ ਨਾਲ ਨਗਰ ਨਿਗਮ ਦੀ ਟੀਮ ਇੱਥੇ ਪਹੁੰਚੀ ਅਤੇ ਉਹਨਾਂ ਵੱਲੋਂ ਇੱਕ ਖਸਰਾ ਨੰਬਰ ਦੀ ਜਿਹੜੀ ਹੈ ਉੱਥੇ ਨਿਸ਼ਾਨਦੇਹੀ ਕੀਤੀ ਗਈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਇਹ ਟੀਮ ਹੈ ਜਿਹੜੀ ਉਹ ਦੁਬਾਰਾ ਆਪਣਾ ਕੰਮ ਹੈ ਜਿਹੜਾ ਉਹ ਸ਼ੁਰੂ ਕਰ ਦੇਵੇ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਰੈਵਨਿਊ ਵਿਭਾਗ ਦੇ ਅਧਿਕਾਰੀ ਅਤੇ ਨਾਲ ਨਗਰ ਨਿਗਮ ਦੇ ਅਧਿਕਾਰੀ।
ਨਾਮ? ਜਸਵਿੰਦਰ ਸਿੰਘ ਕਾਨੂੰਗੋ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਨੰਬਰ ਖਸਰਾ 2888 ਦੀ ਨਿਸ਼ਾਨਦੇਹੀ, ਸ਼ਾਮਲਾਟ ਨੰਬਰ ਖਸਰੇ ਦੀ ਹੋ ਰਹੀ ਹੈ।
ਇਹਦਾ ਏਰੀਆ ਕਿਹੜਾ ਕਿਹੜਾ ਏਰੀਆ?
ਹੈ ਜੀ? ਭਾਗੂ ਰੋਡ।
ਇਹ ਕਿਸ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਤਾਂ ਸ਼ਾਮਲਾਟ ਸਾਨੂੰ ਨਗਰ ਨਿਗਮ ਵੱਲੋਂ ਐਪਲੀਕੇਸ਼ਨ ਦਿੱਤੀ ਗਈ ਹੈ ਜੀ। ਨੰਬਰ ਖਸਰਾ 2888 ਸ਼ਾਮਲਾਟ ਦੀ ਮਿਣਤੀ ਕੀਤੀ ਹੈ।
ਕਿਹੜੀ ਕਿਹੜੀ ਟੀਮ ਹੈ ਤੁਹਾਡੇ ਨਾਲ?
ਕਾਨੂੰਗੋ, ਮੈਂ ਕਾਨੂੰਗੋ ਤੇ ਪਟਵਾਰੀ ਸਾਹਿਬ ਨੇ ਤੇ ਨਾਲ ਨਗਰ ਨਿਗਮ ਵਾਲੇ ਨਾਲ।
ਲੋਕ ਦੇ ਰਹੇ ਨੇ ਸਾਥ ਕੋਈ?
ਆਹ ਨਾਲ ਹੈਗੇ ਸਾਥ ਦੇ ਰਹੇ।
ਇਹ ਜਿਹੜੇ ਸੜਕ ਚੌੜੀ ਹੁੰਦੀ ਆ, ਉਹਦੇ ਨਾਲ ਇਸ ਦਾ ਕੋਈ ਲਿੰਕ ਹੁੰਦਾ ਕਿ ਇਹ ਜਿਹੜਾ?
ਨਹੀਂ, ਇਹ ਸ਼ਾਮਲਾਟ ਦੀ ਮਿਣਤੀ ਹੋ ਰਹੀ ਹੈ, ਕਿੱਥੋਂ ਤੱਕ ਇਹ ਹੱਦ ਜਾ ਸਕਦੀ ਜਿਹੜੀ ਉਹ ਸ਼ਾਮਲਾਟ ਦੇ ਨੰਬਰ ਖਸਰਾ 2888 ਦੀ ਮਿਣਤੀ ਕੀਤੀ ਹੈ। ਜਿਹੜੀ ਨਗਰ ਨਿਗਮ ਵੱਲੋਂ ਸਾਨੂੰ ਦਰਖਾਸਤ ਦਿੱਤੀ ਗਈ, ਸਾਡੀ ਸ਼ਾਮਲਾਟ ਦੀ ਵੀ ਹੱਦ ਦੱਸੀ ਜਾਵੇ, ਨੰਬਰ ਖਸਰਾ ਕਿੱਥੇ ਤੱਕ ਆਉਂਦਾ।
ਅਤੇ ਕਿੰਨੇ ਨੰਬਰ ਗਲੀ ਤੋਂ ਕਿੰਨੇ ਨੰਬਰ ਗਲੀ ਤੱਕ ਹੈਗਾ?
ਇਹ 2888 ਉੱਥੋਂ ਲੈ ਕੇ, ਵੇਰਕਾ ਬੂਥ ਤੋਂ ਲੈ ਕੇ ਇੱਥੋਂ ਤੱਕ 2888 ਨੰਬਰ ਖਸਰਾ।
4 ਨੰਬਰ ਗਲੀ ਆ ਜਾਂਦੀ ਹੈ, 4 ਤੱਕ ਆ ਜਾਂਦੀ ਹੈ।
ਅਵਤਾਰ ਸਿੰਘ, ਬਿਲਡਿੰਗ ਇੰਸਪੈਕਟਰ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਖਸਰੇ ਦੀ ਨਿਸ਼ਾਨਦੇਹੀ ਕਰ ਰਹੇ ਆ ਜੀ ਇਹਦੀ।
ਕਿਸ ਨੂੰ ਲੈ ਕੇ, ਕਿਹੜਾ ਕੀ ਕਾਰਵਾਈ?
ਇਹ ਤਾਂ ਭਾਗੂ ਰੋਡ ਦੀ ਜਾਂ 60 ਫੁੱਟ ਚੌੜਾ ਹੋਣ ਵਾਸਤੇ ਜੀ, ਜਿਹੜੀ ਚੱਲ ਰਿਹਾ ਜੀ, ਉਸ ਵਾਸਤੇ ਕਰ ਰਹੇ ਆ।
ਟੀਮਾਂ ਕਿਹੜੀ ਕਿਹੜੀ ਹੈ ਤੁਹਾਡੇ ਨਾਲ?
ਸਾਡੇ ਨਾਲ ਰੈਵਨਿਊ ਵਿਭਾਗ ਦੀ ਟੀਮ ਹੈ ਜੀ ਨਾਲ, ਤੇ ਸਾਡੀ ਆਪ ਦੀ ਟੀਮ ਹੈ ਦਫ਼ਤਰ ਦੀ।
ਉਹ ਤਾਂ ਕਰ ਰਹੇ ਕੋਆਪਰੇਟ ਕੇ ਕੋਈ ਉਹ ਕਰ ਰਹੇ?
ਨਹੀਂ, ਇੱਕ ਵਾਰੀ ਤਾਂ ਅਜੇ ਖਸਰੇ ਦੀ ਨਿਸ਼ਾਨਦੇਹੀ ਕਰ ਰਹੇ ਆ ਜੀ ਫਿਲਹਾਲ ਤਾਂ ਸਿਰਫ ਕੱਲੀ ਜੀ।
ਕਦੋਂ ਤੱਕ ਜਿਹੜੀ ਹੈ ਇਹ ਮਤਲਬ ਕਿ ਚੌੜਾ ਹੁੰਦਾ ਹੈਗਾ?
ਨਹੀਂ, ਉਹ ਤਾਂ ਬਾਅਦ ਤੋਂ ਬਾਅਦ ਦਾ ਪ੍ਰੋਸੈਸ ਹੈ ਜੀ। ਇੱਕ ਵਾਰੀ ਤਾਂ ਖਸਰੇ ਦੀ ਨਿਸ਼ਾਨਦੇਹੀ ਜ਼ਰੂਰੀ ਹੈ।
ਸੁਪਰ ਸਿਰਫ ਸਾਰੀ ਕਰਨੀ ਹੈ?
ਹਾਂਜੀ, ਪੂਰੇ ਖਸਰੇ ਦੀ ਕਰਨੀ ਹੈ ਜੀ, ਕਿ ਜਿਹੜੇ ਜਿਹੜੇ ਖਸਰੇ ਸ਼ਾਇਦ ਇਸ ਰੋਡ ਤੇ ਪੈਂਦੇ ਆ ਪ੍ਰੋਪਰ, ਉਹਨਾਂ ਦੀ ਸਾਰਿਆਂ ਦੀ ਕਰ ਰਹੇ ਆ ਜੀ, ਪੁਆਇੰਟ ਮਾਰਕ ਕਰ ਰਹੇ ਆ।
ਕਦੋਂ ਕਦੋਂ ਤੱਕ ਇਹ ਸ਼ੁਰੂਆਤ ਹੋਏਗੀ ਚੋਣ?
ਇਹਦਾ ਤਾਂ ਦੇਖੋ ਜੀ, ਪਹਿਲਾਂ ਤਾਂ ਹੁਣ ਇੱਕ ਵਾਰ ਤਾਂ ਇਹਦੀ ਖਸਰੇ ਦੀ ਮੇਜਰਮੈਂਟ ਹੀ ਹੈ ਮੇਨ ਤਾਂ, ਉਸ ਤੋਂ ਬਾਅਦ ਅੱਗੇ ਪ੍ਰੋਸੈਸ ਚੱਲੂਗਾ ਜੀ। ਜੀ।